ਨਵੀਂ ਮੋਟੀਵੇਸ਼ਨ ਸਾਨੂੰ ਦੇਖਣ ਨੂੰ ਮਿਲਦੀ ਹੈ। ਗੋਨਾ ਭਾਜੀ ਅੱਜ ਆਏ ਨੇ ਆਪਣੀ ਮਾਤਾ ਜੀ ਦੀ ਪੈਨਸ਼ਨ ਲੈ ਕੇ। ਪਰ ਤੁਸੀਂ ਇੰਨੀ ਔਖੇ ਹੋ ਕੇ, ਤੁਸੀਂ ਆਲਰੇਡੀ ਜਿਵੇਂ ਦੱਸਿਆ ਭਾਈ ਸਾਹਿਬ ਨੇ ਦਸ ਪੰਦਰਾਂ ਹਜ਼ਾਰ ਰੁਪਏ ਮਹੀਨਾ ਕਮਾਉਂਦੇ ਹੋ, ਪਰ ਫਿਰ ਵੀ ਤੁਸੀਂ ਇੰਨੀ ਮਾਇਆ ਲੈ ਕੇ ਆਏ ਹੋ ਯਾਰ, ਜਿਗਰਾ ਕਿੱਥੋਂ ਆਇਆ?
ਮੇਰਾ ਪਹਿਲਾ ਮਕਸਦ ਮਾਤਾ ਤਾਂ ਕਰ
ਮਾਤਾ ਜੀ, ਇਹ ਮਾਤਾ ਜੀ ਬਲਾਈਂਡ ਨੇ, ਅੱਖਾਂ ਤੋਂ ਦਿਖਦਾ ਨਹੀਂ। ਪੰਦਰਾਂ ਸੌ ਰੁਪਏ ਪੈਨਸ਼ਨ ਲੱਗੀ ਹੋਈ ਸੀ ਇਹਨਾਂ ਦੀ ਸਰਕਾਰ ਵੱਲੋਂ ਤੇ ਇਹ ਮੁੰਡਾ ਇਹਨਾਂ ਦਾ ਖੁਦ ਦਿਹਾੜੀ ਕਰਦਾ ਹੈ, ਦਸ ਬਾਰਾਂ ਹਜ਼ਾਰ ਰੁਪਏ ਮਹੀਨੇ ਦਾ ਕਮਾਉਂਦਾ ਹੈ ਤੇ ਅੱਜ ਸਾਰੀ ਪੈਨਸ਼ਨ ਜੋੜ ਕੇ ਲੈ ਕੇ ਆਇਆ ਇੱਥੇ ਲੋਕਾਂ ਨੂੰ ਵੰਡਣ ਵਾਸਤੇ। ਹਾਂਜੀ ਮਾਤਾ ਜੀ।
ਮਾਤਾ ਆਪਣੀ ਪੈਨਸ਼ਨ ਲਿਆਈ ਜੀ। ਇਹਨਾਂ ਨੂੰ ਲੱਭਦਾ ਹੀ ਨਹੀਂ, ਇਹ ਆਪ ਬਿਮਾਰ ਹੈ, ਦੌਰੇ ਦੂਰੇ ਪੈਂਦੇ ਨੇ ਇਹਨਾਂ ਨੂੰ।
ਅੱਛਾ ਜੀ।
ਇਹ ਸਾਂਭ ਕਰੀ ਦੀ ਹੈ, ਪੈਨਸ਼ਨ ਦਾ ਹੱਕ ਸਾਡਾ ਨਹੀਂ ਹੈਗਾ, ਇਹ ਰੱਬ ਹੀ ਦੇਖਣ ਦੇ।
ਸੌਰੀ, ਕਿੰਨੀ ਪੈਨਸ਼ਨ ਹੈ?
ਇਹ ਹੈਗੀ ਹੈ ਸਾਢੇ ਬਾਈ ਹਜ਼ਾਰ।
ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਪਤਾ ਨਹੀਂ
ਕੀ ਹਾਲ ਹੈ ਮਾਤਾ ਜੀ?
ਠੀਕ ਹੈ।
ਇਹ ਤੁਸੀਂ ਆਪਣੀ ਪੈਨਸ਼ਨ ਕਿਉਂ ਲੈ ਕੇ ਆਏ ਹੋ ਇੱਥੇ?
ਇਹਨਾਂ ਨੂੰ ਨਹੀਂ ਪਤਾ, ਭੁੱਲ ਜਾਂਦੇ ਦੋ ਮਿੰਟ ਬਾਅਦ। ਇਹਨਾਂ ਨੂੰ ਆਪਣੇ ਭਰਾਵਾਂ ਦਾ ਪਤਾ ਤੇ ਮੁੰਡੇ ਦਾ ਪਤਾ। ਹੁਣ ਪੰਜ ਮਿੰਟ ਗੱਲ ਕੀਤੀ ਨਾ, ਭੁੱਲ ਜਾਣਾ ਇਹਨਾਂ ਨੂੰ। ਇਹਨਾਂ ਨੂੰ ਇਹ ਵੀ ਨਹੀਂ ਪਤਾ ਹੁਣ ਕਿੱਥੇ ਆਏ।
ਤੁਸੀਂ ਤੁਸੀਂ ਬੇਟੇ ਹੋ ਇਹਨਾਂ ਦੇ? ਤੇ ਪੈਨਸ਼ਨ ਕਾਹਦੀ ਆਉਂਦੀ ਇਹਨਾਂ ਨੂੰ?
ਬੁਢਾਪਾ ਪੈਨਸ਼ਨ
ਬੁਢਾਪਾ ਪੈਨਸ਼ਨ ਮਹੀਨੇ ਦੀ ਬਾਈ ਹਜ਼ਾਰ?
ਨਹੀਂ ਨਹੀਂ, ਇਹਨੇ ਜਮ੍ਹਾਂ ਕੀਤੀ ਹੈ ਸਰ, ਸ਼ੁਰੂ ਤੋਂ ਜਦੋਂ ਤੋਂ ਲੱਗੀ ਨਾ ਪੈਨਸ਼ਨ ਇਹਨਾਂ ਨੂੰ, ਉਦੋਂ ਤੋਂ ਲੈ ਕੇ ਇਹਨਾਂ ਜਮ੍ਹਾਂ ਕੀਤੀ ਆ।
ਜਮ੍ਹਾਂ ਕੀਤੀ ਭਾਈ ਮੈਂ। ਮੈਂ ਤੁਹਾਡੀ ਵੀਡੀਓ ਦੇਖਦਾ ਨਾ ਕਾਫੀ ਟਾਈਮ ਤੋਂ।
ਤੇ ਇਸ
ਓ ਵਾਹ ਯਾਰ, ਵਾਹ ਯਾਰ, ਵਾਹ ਯਾਰ,
ਬਹੁਤ ਵਧੀਆ ਇਹ ਆਪ ਫੈਕਟਰੀ 'ਚ ਕੰਮ ਕਰਦੇ ਆ, ਦਸ ਬਾਰਾਂ ਹਜ਼ਾਰ ਰੁਪਏ ਮਹੀਨਾ ਤਨਖਾਹ ਆ।
ਓ ਵਾਹ, ਉਹ ਤੁਹਾਡਾ ਭਲਾ ਹੋ ਜੇ।
ਤੇ ਇਹਨਾਂ ਦੇ ਬ੍ਰਦਰ ਵੀ ਛੋਟੀ ਜਿਹੀ ਦੁਕਾਨ ਚਲਾਉਂਦੇ ਆ, ਘਰ ਦਾ ਗੁਜ਼ਾਰਾ ਚੱਲਦਾ ਹੈ।
ਡੈਡੀ ਵੀ ਬਿਮਾਰ ਆ, ਚਾਰ ਤਿੰਨ ਚਾਰ
ਫਾਦਰ ਸਾਹਿਬ ਇਹਨਾਂ ਦੇ ਪਹਿਲਾਂ ਹੀ
ਤੇ ਤੁਸੀਂ ਕਦੋਂ ਤੋਂ ਪੈਸੇ ਜੋੜ ਰਹੇ ਹੋ?
ਅਟੈਕ ਹੋ ਗਏ। ਜਦੋਂ ਮੈਂ ਤੁਹਾਡੀ ਵੀਡੀਓ ਦੇਖਣੀ, ਥੋੜ੍ਹੇ ਜਿਹੇ ਖਰਚ ਹੋ ਗਏ ਪੈਸੇ, ਹੁਣ ਮੈਂ ਇੱਦਾਂ ਹੀ
ਓ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇਹਨਾਂ ਦੇ ਇਹਨਾਂ ਦੇ ਕੋਲੋਂ ਮੇਰੇ ਦੱਸਣ ਦੇ ਮੁਤਾਬਕ ਥੋੜ੍ਹੇ ਜਿਹੇ ਪੈਸੇ ਨਹੀਂ ਖਰਚਦੇ ਵਿੱਚੋਂ, ਵਿਚਾਰੇ ਨੇ ਆਪਣੀ ਤਨਖਾਹ ਦੇ ਵਿੱਚੋਂ ਫੈਕਟਰੀ 'ਚ ਕੰਮ ਕਰਕੇ ਦੁਬਾਰਾ ਫਿਰ ਉਹਦੇ ਵਿੱਚ ਕਰਕੇ ਪੈਨਸ਼ਨ ਦੇ ਪੈਸੇ ਪੂਰੇ ਕਰਕੇ ਸੰਸਥਾ ਨੂੰ।
ਕਰਦਾ।
ਤੇ ਤੁਸੀਂ ਇੱਥੇ ਪੈਨਸ਼ਨ ਦੇ ਪੈਸੇ ਦੇ ਕੇ ਤੁਹਾਨੂੰ ਕੀ ਮਿਲਣਾ?
ਇਹ ਇੰਨਾ ਕੁ ਸਾਡੇ ਤੋਂ ਹੱਕ ਬਣਦਾ, ਅਸੀਂ ਮਾਂ ਪਿਓ ਸਾਹਮਣੇ ਆ, ਪੈਨਸ਼ਨ ਦਾ ਹੱਕ ਮਾਤਾ ਠੀਕ ਆ,
ਉਹਨਾਂ ਦਾ ਕਹਿਣ ਦਾ ਵੀ ਸਾਡੇ ਮਾਤਾ ਠੀਕ ਆ ਹੁਣ, ਪਹਿਲਾਂ ਬਿਮਾਰ ਸੀਗੇ, ਫਾਦਰ ਸਾਹਿਬ ਬਿਮਾਰ ਆ, ਕੋਈ ਗੱਲ ਨਹੀਂ, ਇੱਥੇ ਕਿਸੇ ਹੋਰ ਬੱਚੇ ਦਾ ਇਲਾਜ।
ਜੋ ਵੀ ਇਹਨਾਂ ਨੂੰ ਚਾਹੀਦਾ ਅਸੀਂ ਹੈਗੇ ਹਾਂ, ਬੈਠੇ ਹਾਂ।
ਓ ਵਾਹਿਗੁਰੂ, ਵਾਹਿਗੁਰੂ।
ਪੈਨਸ਼ਨ ਮੈਂ ਲਾ ਨਹੀਂ ਰਿਹਾ, ਮੁੰਡੇ ਨੇ, ਮੇਰਾ ਯਾਰ ਦੋਸਤ ਆ, ਕਹਿੰਦਾ ਜੋ ਗੌਰਮੈਂਟ ਕੋਲ ਮਿਲੇ ਲੈ ਲੈਣਾ ਚਾਹੀਦਾ।
ਹਾਂ ਮਾਤਾ ਜੀ, ਆ ਤੁਹਾਡੀ ਪੈਸੇ ਸਾਰੇ ਵੰਡਣ ਆਇਆ ਲੋਕਾਂ ਨੂੰ, ਦੇ ਦਈਏ ਫਿਰ?
ਤੇ ਅੱਜ ਇੱਧਰ ਕੰਮ ਆ ਗਿਆ।
ਹਮ, ਸਾਰਿਆਂ ਨੂੰ ਦੇ ਦਿਓ,
ਹੈਂ, ਦੇ ਦਈਏ? ਹੈਂ ਮਾਤਾ ਜੀ,
ਇਹਨਾਂ ਨੂੰ ਦਿਓ ਦੋਨਾਂ ਨੂੰ।
ਤੁਸੀਂ ਸੇਵਾ ਕਰਦੇ ਹੋ ਮਾਤਾ ਦੀ ਪੂਰੀ?
ਥੋੜ੍ਹੀ ਕਰੀ ਤਾਂ ਹੀ ਹੈ।
ਦੇਖੋ ਸੇਵਾ ਤਾਂ ਇਹਨਾਂ ਦੀ ਤੁਸੀਂ ਬਾਬੇ।
ਵਾਹ ਯਾਰ, ਅਜੀਬ ਅਜੀਬ ਦਾਸਤਾਂ ਹੈ।
ਹਾਂਜੀ।
ਵਾਹ।
ਮੈਂ ਇਹਨਾਂ ਤਾਂ ਹੀ ਲੈ ਕੇ ਆਇਆ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੋਨਾ।
ਗੋਨਾ। ਰੋਜ਼ ਨਵੀਂ ਮੋਟੀਵੇਸ਼ਨ ਸਾਨੂੰ ਦੇਖਣ ਨੂੰ ਮਿਲਦੀ ਹੈ। ਗੋਨਾ ਭਾਜੀ ਅੱਜ ਆਏ ਨੇ ਆਪਣੀ ਮਾਤਾ ਜੀ ਦੀ ਪੈਨਸ਼ਨ ਲੈ ਕੇ। ਤੇ ਜੋੜ ਕਦੋਂ ਤੋਂ ਰਹੇ ਹੋ ਇਹ?
ਕਾਫੀ ਟਾਈਮ ਹੋ ਗਿਆ,
ਕਿੰਨੀ ਦੇਰ ਹੋ ਗਈ? ਬਾਈ ਹਜ਼ਾਰ ਡਿਵਾਈਡ ਬਾਈ ਪੰਦਰਾਂ ਸੌ ਕਰਿਓ, ਸਾਢੇ ਬਾਈ ਹਜ਼ਾਰ ਡਿਵਾਈਡ ਬਾਈ ਪੰਦਰਾਂ ਸੌ।
ਸਾਢੇ ਬਾਈ ਹਜ਼ਾਰ। ਹਜੇ ਹੋਰ ਹੈਗੇ ਥੋੜ੍ਹੇ ਜਿਹੇ ਖਰਚੇ ਗਏ। ਹੁਣ ਮੈਂ ਹੋਰ ਵੀਡੀਓ ਦੇਖੀ ਬੱਚੇ ਦੀ,
ਹਾਂ ਹਾਂ, ਕਿੰਨੇ? ਸੋਲਾਂ ਮਹੀਨੇ, ਮਤਲਬ ਡੇਢ ਸਾਲ ਹੋ ਗਿਆ ਤੁਹਾਨੂੰ ਪੈਸੇ ਜੋੜਦੇ। ਵਾਹ। ਮਾਤਾ ਜੀ
ਮੈਂ ਆਪਣੀ ਵੀ ਲਾਈ ਹੈ, ਮਹੀਨੇ ਬਾਅਦ ਮਹੀਨੇ 'ਚ ਪੰਜ ਸੌ ਰੁਪਇਆ ਕੱਢੀ ਦਾ ਆਪਣੀ ਸੈਲਰੀ 'ਚ।
ਮਹੀਨੇ ਦੀ ਪੰਜ ਸੌ ਵੀ ਸੇਵਾ। ਮਾਤਾ ਜੀ ਸੇਵਾ ਦੇ ਦਈਏ ਤੁਹਾਡੀ ਫਿਰ ਸਾਰੀ ਲੋਕਾਂ ਨੂੰ। ਮਾਤਾ ਜੀ ਦਾ ਨਾਮ ਕੀ ਹੈ?
ਨਿਰਮਲਾ ਦੇਵੀ।
ਨਿਰਮਲਾ ਦੇਵੀ। ਵਾਹ ਯਾਰ, ਅਜੀਬ ਦਾਸਤਾਂ ਹੈ।
ਨਿਰਮਲਾ ਦੇਵੀ ਜੀ ਮਾਤਾ ਜੀ ਦੀ ਪੈਨਸ਼ਨ ਜਿਹੜੀ ਨੇ ਪੈਨਸ਼ਨ ਉਹਨਾਂ ਦੇ ਬੇਟੇ ਲੈ ਕੇ ਆਏ ਨੇ ਇੱਥੇ। ਔਰ ਇਹ ਤੁਸੀਂ ਆਪ ਇੰਨੀ ਮਤਲਬ
ਆਏ ਦੇਖੋ ਮੁਕੇਰੀਆਂ ਤੋਂ ਢਾਈ ਤਿੰਨ।
ਮੈਂ ਉਹਦਾ ਇਕੱਲੇ ਨੇ ਆਉਣਾ ਸੀ ਨਾ, ਮੈਂ ਇੱਕ ਵਾਰੀ ਮਾਤਾ ਨੂੰ ਲਿਆਉਣਾ, ਹੁਣ ਮੈਂ ਇਕੱਲਾ ਆ ਸਕਦਾ। ਮੇਰਾ ਪਹਿਲਾ ਮਕਸਦ ਸੀ ਮਾਤਾ ਨੂੰ
ਪਰ ਤੁਸੀਂ ਇੰਨੀ ਔਖੇ ਹੋ ਕੇ, ਤੁਸੀਂ ਆਲਰੇਡੀ ਜਿਵੇਂ ਦੱਸਿਆ ਭਾਈ ਸਾਹਿਬ ਨੇ ਦਸ ਪੰਦਰਾਂ ਹਜ਼ਾਰ ਰੁਪਏ ਮਹੀਨਾ ਕਮਾਉਂਦੇ ਹੋ, ਪਰ ਫਿਰ ਵੀ ਤੁਸੀਂ ਇੰਨੀ ਮਾਇਆ ਲੈ ਕੇ ਆਏ ਹੋ ਯਾਰ, ਜਿਗਰਾ ਕਿੱਥੋਂ ਆਇਆ?
ਤਾਂ ਕਰਨੀ। ਜੋ ਵੀਡੀਓ ਦੇਖਦੇ ਨਾ ਤੁਹਾਡੀ, ਪਤਾ ਕੀ ਗੱਲ ਆ,
ਸਰ ਦੂਸਰੀ ਗੱਲ ਆ, ਵਿਚਾਰੇ ਦੀ ਨੌਕਰੀ ਵੀ ਪਾਰਟ ਟਾਈਮ ਆ, ਮਤਲਬ ਪਾਰਟ ਟਾਈਮ ਇੱਦਾਂ ਕਿ ਜਦੋਂ ਸੀਜ਼ਨ ਸ਼ੁਰੂ ਹੋ ਜਾਂਦਾ ਉਦੋਂ ਨੌਕਰੀ ਆ, ਉਸ ਤੋਂ ਬਾਅਦ ਘਰ ਆ।
ਜਦੋਂ
ਮਤਲਬ ਬੰਦਾ ਆਪ ਇੰਨੀ ਤਕਲੀਫ 'ਚ ਹੈ ਤੇ ਪੈਸੇ ਕਿਵੇਂ ਦੇ ਸਕਦਾ ਕਿਸੇ ਨੂੰ?
ਹੈ ਮਿਹਨਤ ਤੇ
ਜੋ ਤੁਹਾਡੀ ਵੀਡੀਓ ਦੇਖੀ ਦੀ ਨਾ, ਦਿਲ ਟੁੱਟ ਜਾਂਦਾ, ਰੋਣਾ ਨਿਕਲਦਾ
ਵਾਹ ਯਾਰ, ਮੈਂ ਮੈਨੂੰ ਤਾਂ ਲੱਗਦਾ ਸੀ ਮੇਰੀ ਵੀਡੀਓ ਸ਼ਾਇਦ ਐਵੇਂ ਹੀ ਲੋਕੀ ਦੇਖਦੇ ਆ,
ਬਹੁਤ ਜ਼ਿਆਦਾ ਇਮੋਸ਼ਨਲ ਹੋ ਗਿਆ। ਨਹੀਂ ਨਹੀਂ
ਤੁਹਾਡੀ ਬਹੁਤ।
ਦਿਲ ਤੇ ਨਹੀਂ ਲੱਗ ਲਾਂਦਾ ਕੋਈ, ਦਿਲ ਤੇ
ਨਹੀਂ।
ਮੈਨੂੰ ਗੁੱਸਾ, ਪਤਾ ਕੀ ਗੱਲ ਆ, ਮੈਨੂੰ ਗੁੱਸਾ ਬਹੁਤ ਆਉਂਦਾ, ਲੜਾਈ ਬੜੀ ਹੁੰਦੀ ਆ।
ਲੱਗਦੀ ਹੈ। ਕਿਉਂ?
ਜੋ ਤੁਹਾਡੀ ਵੀਡੀਓ ਦੇਖਦਾ ਦਿਲ ਟੁੱਟ ਜਾਂਦਾ।
ਹਾਂ ਨਹੀਂ, ਸਾਡੀ ਵੀ ਭਾਜੀ ਤੁਹਾਡੇ ਮੋਹਰੇ ਹੀ ਆ, ਤੁਸੀਂ ਇੱਥੇ ਬੈਠੇ ਦੇਖ ਹੀ ਰਹੇ ਹੋ। ਹੁਣ ਆਹ ਜਿਹੜੀ ਮਾਤਾ ਹੈ ਜਵਾਨ, ਮਾਤਾ ਜੀ, ਮਾਤਾ ਜੀ ਗੱਲ ਸੁਣਿਓ, ਆ ਜਾਓ ਆ ਜਾਓ ਆ ਜਾਓ ਮਾਤਾ ਜੀ, ਬੈਠੋ, ਆ ਲਿਆਓ ਕੁਰਸੀ ਅੱਗੇ ਲਿਆਓ। ਹੋਰ ਸੁਣਾਓ ਕਿਵੇਂ, ਠੀਕ ਹੋ ਜੀ?
ਬਸ ਠੀਕ ਆ ਪੁੱਤ।
ਬਹੁਤ ਧੰਨਵਾਦ।
ਅੰਕਲ ਦੇ ਪੱਥਰੀਆਂ ਨੇ ਤੇ ਗੁਰੂ ਨਾਨਕ ਦੇ ਚ ਲੈ ਗਏ ਤੇ ਕੱਲ੍ਹ ਤੇ ਉਹਨਾਂ ਦੇ ਪੰਜਾਹ ਰੁਪਏ ਦੀ ਪਰਚੀ ਕਟਾਈ ਤੀ, ਉਹਨਾਂ ਨੇ ਪੰਤਾਲੀ ਹਜ਼ਾਰ ਰੁਪਈਆ ਦੱਸਿਆ ਵਾ ਆਪਰੇਸ਼ਨ ਦਾ।
ਹੋਏ ਹੋਏ ਮਾਤਾ, ਇਹ ਅੱਜ ਮਾਤਾ,
ਪੁੱਤ ਹੀ ਮੇਰਾ ਤਾਂ ਪੁੱਤ ਹੀ ਆ ਹੋਰ।
ਕੋਈ ਗੱਲ ਨਹੀਂ, ਰੋਵੋ ਨਾ। ਇਹ ਮਾਤਾ ਜੀ ਨੇ, ਇਹਨਾਂ ਨੇ ਦੋ ਜਵਾਨ ਮੁੰਡੇ ਖੋਏ ਨੇ ਸਾਡੀ ਅੱਖਾਂ ਦੇ ਮੂਹਰੇ। ਇੱਕ ਨਸ਼ਿਆਂ ਕਰਕੇ ਚਲਾ ਗਿਆ, ਇੱਕ ਵੈਸੇ ਚਲਾ ਗਿਆ, ਇੱਕ ਉਹੀ ਜੀਣ ਦਾ ਸਹਾਰਾ ਸੀ। ਹੁਣ ਹਸਬੈਂਡ ਨੇ ਘਰ 'ਚ ਇਕੱਲੇ, ਤੇ ਹੁਣ ਇਹਨਾਂ ਦੇ ਉਹਨਾਂ ਦੇ ਵੀ ਪੇਟ 'ਚ ਪ੍ਰੋਬਲਮ ਆ ਗਈ। ਮਾਤਾ ਜੀ, ਇਹ ਮਾਤਾ ਜੀ ਬਲਾਈਂਡ ਨੇ, ਅੱਖਾਂ ਤੋਂ ਦਿਖਦਾ ਨਹੀਂ।
ਅੱਛਾ।
ਪੰਦਰਾਂ ਸੌ ਰੁਪਏ ਪੈਨਸ਼ਨ ਲੱਗੀ ਹੋਈ ਸੀ ਇਹਨਾਂ ਦੀ ਸਰਕਾਰ ਵੱਲੋਂ, ਤੇ ਇਹ ਮੁੰਡਾ ਇਹਨਾਂ ਦਾ ਖੁਦ ਦਿਹਾੜੀ ਕਰਦਾ, ਦਸ ਬਾਰਾਂ ਹਜ਼ਾਰ ਰੁਪਏ ਮਹੀਨੇ ਦਾ ਕਮਾਉਂਦਾ, ਤੇ ਅੱਜ ਸਾਰੀ ਪੈਨਸ਼ਨ ਜੋੜ ਕੇ ਲੈ ਕੇ ਆਇਆ ਇੱਥੇ ਲੋਕਾਂ ਨੂੰ ਵੰਡਣ ਵਾਸਤੇ।
ਅੱਛਾ। ਰਾਜੀ ਰਹਿਣ, ਉਮਰ ਵੱਡੀਆਂ ਲੱਗੇ ਭਾਈ।
ਇਹਨਾਂ ਨੂੰ ਦੋ ਲਿਫਾਫੇ ਦੇ ਦਿਓ ਭਾਜੀ, ਕਿਰਾਇਆ ਦੇ ਦਿਓ, ਬਸ ਦੋ ਲਿਫਾਫੇ ਦੇ ਦਿਓ। ਲਓ ਮਾਤਾ ਜੀ, ਇਹ ਆਸ਼ੀਰਵਾਦ ਦਿਓ ਇਹਨੂੰ। ਅਮੀਰਾਂ ਨੂੰ ਤਾਂ ਮੈਂ ਬਹੁਤ ਦੇਖਿਆ ਦਾਨ ਕਰਦੇ, ਪਰ ਇਹ ਵੀ ਅਮੀਰ ਹੀ ਹੈ ਵੈਸੇ, ਸੌਰੀ ਮੈਂ ਗਲਤ ਸ਼ਬਦ ਯੂਜ਼ ਕਰ ਰਿਹਾ, ਦਿਲ ਦਾ ਅਮੀਰ ਹੈ।
ਜੀਂਦਾ ਅਮੀਰ ਆ।
ਦਸ ਬਾਰਾਂ ਹਜ਼ਾਰ ਮਹੀਨਾ ਕਮਾਉਣ ਵਾਲਾ ਬੰਦਾ।
ਤੂੰ ਸਭ ਨਾਲੋਂ ਅਮੀਰ ਆ ਪੁੱਤ, ਤੂੰ ਸਾਰਿਆਂ ਨਾਲੋਂ ਉਹ ਆ।
ਉਹ ਨਹੀਂ ਨਹੀਂ ਮਾਤਾ ਜੀ, ਤੁਹਾਡਾ ਸ਼ੁ ਵਾਹਿਗੁਰੂ।
ਮੇਰੇ ਤਾਂ ਦੋਵੇਂ ਪੁੱਤਾਂ ਦਾ ਵੀ ਇਲਾਜ ਇਹਨੇ ਕਰਾਇਆ।
ਕੋਈ ਗੱਲ ਕੋਈ ਗੱਲ ਕੋਈ ਗੱਲ ਕੋਈ ਗੱਲ ਨਹੀਂ ਮਾਤਾ ਜੀ, ਅਸੀਂ ਤੁਹਾਡੇ ਨਾਲ ਹਾਂ, ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਕੋਈ ਗੱਲ ਘਬਰਾਓ ਨਾ, ਘਬਰਾਓ ਨਾ।
ਮੈਂ ਤਾਂ ਭੁੱਲ ਗਈ। ਹਾਂ, ਮੈਂ ਹੋਰ ਹੋਰ ਪੁੱਤ ਰਾਜੀ ਰਹਿ। ਮੈਂ ਹੁਣ ਤੂੰ ਦੇਖ ਲੈ ਹੱਥ ਹੀ।
ਇਹਨਾਂ ਵਾਸਤੇ ਦੁਆ ਕਰਿਓ, ਇਹ ਤੁਹਾਡਾ ਕਰਾ ਦਿੰਦੇ ਸਾਰਾ, ਤੁਸੀਂ ਕਿਰਾਇਆ ਰੱਖੋ, ਬੈਠੋ।
ਹਾਂ, ਠੀਕ।
ਦੇਖੋ ਇੰਨੀ ਵਿਚਾਰੀ ਬਾਈ ਇਹ,
ਪਤਾ ਭਾਜੀ ਕੀ ਗੱਲ ਆ, ਮੈਂ ਇੱਕ ਕੇਸ ਦੇਖਿਆ ਇੱਦਾਂ ਦਾ, ਪੈਸੇ ਬੱਚੇ ਕੋਲ ਹੈਗੇ ਆ ਬੰਦੇ ਕੋਲ, ਉਹਦਾ ਬੱਚਾ ਬਿਮਾਰ ਸੀ, ਕਾਫੀ ਪੈਸੇ ਲੱਗਦੇ, ਪਰ ਉਹ ਕੋਲ ਵੀ ਹੈਗੇ ਪੈਸੇ। ਉਹ ਬਾਬੇ ਦੇ ਚੱਕਰਾਂ 'ਚ ਪੈ ਕੇ ਕਿਸੇ ਨੂੰ ਕਿਹਾ ਹਾਂ ਵੀ ਪੈਸੇ ਪੂਸੇ ਤੇਰੇ ਕੋਲ ਬਚ ਜਾਣੇ ਚਾਰ ਬਾਬੇ 'ਚ, ਉਹਨੇ ਮੁੰਡਾ ਗਵਾ ਲਿਆ
ਓਏ ਹੋਏ ਹੋਏ, ਇਹ ਮਾਤਾ ਦੇ ਭਾਜੀ ਇੰਨੇ ਦੁੱਖ ਨੇ, ਦੋ ਜਵਾਨ ਮੁੰਡੇ ਖੋਲੇ ਨੇ ਆਪਣੇ,
ਬੱਚਾ। ਪੈਸਾ ਤੁਸੀਂ ਬਿਮਾਰ ਹੋ ਜੇ ਚੱਕ ਕੇ ਵੀ ਲਾ ਸਕਦੇ, ਪੈਸਾ ਆ ਸਕਦਾ, ਬੱਚਾ ਨਹੀਂ ਆ ਸਕਦਾ।
ਬੱਚਾ ਨਹੀਂ ਆ।
ਤੁਹਾਨੂੰ ਬਹੁਤ ਜਾਣੇ ਸੁਣਦੇ ਆ, ਤੁਸੀਂ ਇਹ ਗੱਲ ਕਰਿਓ ਹਨਾ ਬਾਬੇ ਬਾਰੇ, ਬਾਬੇ ਦੇ ਨਹੀਂ, ਬਾਬੇ ਪਿੱਛੇ ਨਾ ਤੁਸੀਂ ਇੱਦਾਂ ਆਪਣੀ ਜ਼ਿੰਦਗੀ ਨਾ ਖਰਾਬ ਕਰੋ।
ਮੈਂ ਤਾਂ ਬੜੀਆਂ ਗੱਲਾਂ ਕਰਦਾ ਭਾਜੀ, ਮੈਂ ਪੌਡਕਾਸਟ ਤੇ ਦੋ ਦੋ ਘੰਟੇ ਖਪਦਾ, ਪਰ ਮੈਨੂੰ ਦਿਲੋਂ ਖੁਸ਼ੀ ਹੋਈ ਤੁਸੀਂ ਇੰਨੇ ਸਿਆਣੇ ਹੋ ਯਾਰ।
ਮੈਨੂੰ ਅੱਜ ਇੱਕ ਚੀਜ਼ ਮਹਿਸੂਸ ਹੋਈ ਕਿ ਜ਼ਰੂਰੀ ਨਹੀਂ ਕਿ ਅਕਲ ਪੈਸੇ ਨਾਲ ਹੀ ਆਉਂਦੀ ਹੈ, ਪਰ ਜੋ ਤੁਸੀਂ ਕਮਾਇਆ ਨਾ।
ਸਿਆਣਾ ਭਾਜੀ ਮੈਂ ਇੱਥੋਂ ਆਉਣ ਤੋਂ ਪਹਿਲਾਂ ਮੈਂ ਇੱਕ ਬੰਦੇ ਨਾਲ ਗੱਲ ਵੀ ਕੀਤੀ ਹੈ, ਮੇਰਾ ਬਹੁਤ ਖਾਸ ਹੈ, ਮੈਂ ਉਹਨੂੰ, ਉਹਨੇ ਵੀ ਆਉਣਾ ਸੀ ਨਾਲ। ਮੈਂ ਉਹਨੂੰ ਇਹ ਗੱਲ ਕਹੀ ਹੈ, ਮਾਤਾ ਦੀ ਪੈਨਸ਼ਨ ਆਉਂਦੀ ਹੈ, ਹਾਂ ਵੀ ਕਿਤੇ ਸੇਵਾ ਸੂਵਾ ਦਾਨ ਕਰ ਦਿੰਦੇ, ਕਿਤੇ ਕੁੜੀ ਦਾ ਵਿਆਹ ਕਿਤੇ।
ਵਾਹ ਯਾਰ ਵਾਹ।
ਉਹ ਕਹਿੰਦੇ ਨਹੀਂ, ਅਸੀਂ ਵੀ ਗਰੀਬ ਹਾਂ, ਸਾਨੂੰ ਦੇ ਦਿਓ। ਉਹਦੇ ਖਾਤੇ 'ਚ ਭਾਈ ਛੇ ਲੱਖ ਰੁਪਈਆ, ਛੇ ਲੱਖ ਰੁਪਈਆ ਖਾਤੇ 'ਚ ਆ। ਹਜੇ ਛੇ ਸੱਤ ਲੱਖ ਰੁਪਈਆ ਨੂੰ ਹੋਰ ਮਿਲਣਾ।
ਮੈਂ ਤਾਂ ਉਹੀ ਹੈਰਾਨ ਆ, ਪੈਸਾ ਚੀਜ਼ ਹੀ ਐਸੀ ਹੈ, ਹਰ ਬੰਦਾ ਕਹਿੰਦਾ ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਦੇਣਾ ਬਹੁਤ ਵੱਡੀ ਗੱਲ ਹੈ, ਕਿਸੇ ਨੂੰ ਡੋਨੇਸ਼ਨ ਦੇਣੀ। ਬੜੇ ਲੋਕ ਨੇ ਬਾਈ ਉੱਥੇ, ਮਤਲਬ ਬੱਚੇ ਇੱਥੇ ਤੁਸੀਂ, ਹਾਂ, ਬਹੁਤ ਦੁਨੀਆ ਬਿਨਾਂ।
ਆਹੋ, ਦੇਖੀਦਾ ਰੋਜ਼ ਹੀ ਹਨਾ, ਰੋਣਾ ਨਿਕਲਦਾ ਅੱਥਰੂ ਨਿਕਲਦੇ, ਪਰ ਰੋਈਦਾ ਨਹੀਂ ਕਿਸੇ ਸਾਹਮਣੇ, ਅੰਦਰ ਬਹਿ ਕੇ ਰੋ ਲਈਦਾ।
ਰੋਣਾ ਇਕੱਲੇ 'ਚ ਹੀ ਚਾਹੀਦਾ, ਰੋਣਾ ਕਿਸੇ ਦੇ ਮੂਹਰੇ ਨਹੀਂ ਚਾਹੀਦਾ, ਇਕੱਲੇ 'ਚ ਹੀ ਰੋਣਾ ਚਾਹੀਦਾ।
ਸਟਰੋਂਗ ਬਹੁਤ ਆ ਭਾਈ,
ਪਰ ਮੈਨੂੰ ਦਿਲੋਂ ਖੁਸ਼ੀ ਹੋਈ ਯਾਰ ਤੁਸੀਂ ਆਏ।
ਮੈਂ ਤੁਹਾਨੂੰ ਦੱਸਣੇ।
Thank you ਮਾਤਾ ਜੀ, ਬਹੁਤ ਧੰਨਵਾਦ। Thank you ਯਾਰ ਬਾਈ ਤੁਹਾਡਾ। ਮੈਂ ਤੁਹਾਡੀ ਲਵਾਨਾ ਸੇਵਾ, ਤੁਸੀਂ ਬੈਠੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਂ ਚਾਹ ਪੀ ਕੇ ਚੱਲ ਜਿਓ।
ਤੁਹਾਡੇ ਹੱਥ ਚੁੰਮਣੇ ਚਾਹੀਦੇ ਯਾਰ ਸਾਨੂੰ।
ਨਹੀਂ ਨਹੀਂ ਭਾਜੀ।
ਬੈਠੋ ਬੈਠੋ ਪਲੀਜ਼।